ਕੈਰੋਂ ਦੇ ਵਿੱਚ ਇੱਕ ਗਰੀਬ ਪਰਿਵਾਰ ਨੇ ਜੋ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲਦਾ ਹੈ ਤੇ ਜਿਹੜੇ ਉਹਨਾਂ ਦੀ ਕਮਰਿਆਂ ਦੀ ਹਾਲਤ ਆ ਜੀ, ਬਹੁਤ ਜ਼ਿਆਦਾ ਖਸਤਾ ਹੈ ਜੀ। ਤੇ ਬੜੀ ਵਾਰ ਆਂਦਾ ਵੀ ਅਸੀਂ ਆਪਣੇ ਬੱਚੇ ਗੁਆਂਢੀਆਂ ਦੇ ਘਰ ਲੈ ਕੇ ਪੈਂਦੇ ਹਾਂ ਵੀ ਸਾਰੇ ਕਮਰੇ ਚੋਈ ਜਾਂਦੇ ਆ, ਪੁਰਾਣੀਆਂ ਛੱਤਾਂ, ਤੇ ਮਦਦ ਦੀ ਗੁਹਾਰ ਲਾਈ ਆ। ਦੇਖ ਸਕਦੇ ਹਾਂ ਵੀ ਇਸ ਜਗ੍ਹਾ ਤੇ ਰਸੋਈ ਸੀ ਜਿਹੜੀ ਬਾਰਿਸ਼ਾਂ ਦੇ ਆਉਣ ਕਾਰਨ ਉਹਨਾਂ ਦੀ ਡਿੱਗ ਪਈ ਹੈ ਜੀ ਤੇ ਕਮਰੇ ਬਣਨ ਵਾਲੇ ਆ ਜੀ। ਤੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਜੋ ਵੀ ਵੀਰ ਘਰੇ ਜਾ ਕੇ ਮਦਦ ਕਰਨਾ ਚਾਹੁੰਦਾ ਹੈ, ਘਰੇ ਜਾ ਕੇ ਕਰ ਸਕਦਾ ਹੈ ਜੀ, ਕਿਉਂਕਿ ਬੁਰੇ ਹਾਲ ਆ ਜੀ। ਬਾਕੀ ਸ਼ੇਅਰ ਕਰੋ ਵੀਡੀਓ। ਬਾਕੀ ਆਜੋ ਆਪਾਂ ਸੁਣਦੇ ਹਾਂ ਸਾਰੀ ਗੱਲਬਾਤ ਕੀ ਆ ਪਰਿਵਾਰ ਕੋਲੋਂ ਜੀ। ਵੀਰ ਜੀ, ਕੀ ਨਾਂ ਹੈ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ।
ਇਹ ਕਿਹੜੀ ਜਗ੍ਹਾ ਵਾ ਜਿੱਥੇ ਆਪਾਂ ਇਸ ਵਕਤ ਖੜੇ ਹਾਂ ਜੀ?
ਇਹ ਪਿੰਡ ਕੈਰੋਂ ਹੈ ਜੀ, ਤੇ ਪੱਤੀ ਲੱਖੂ ਵਰਿਆਮ ਹੈ। ਤੇ ਇਹ ਪੱਤੀ ਲੱਖੂ ਵਰਿਆਮ ਜਿਹੜੀ ਹੈ, ਇਹਦੇ ਲਾਗੇ ਮੰਦਰ ਪੈ ਜਾਂਦਾ ਹੈ, ਛਿਲਦੇ ਵਾਲੇ ਮੰਦਰ।
ਤੇ ਕੀ ਗੱਲਬਾਤ ਆ ਵੀਰ ਜੀ, ਘਰ ਦੀ ਛੱਤਾਂ ਡਿੱਗੀਆਂ ਹੋਈਆਂ ਵਾ ਤੇ ਕਿਵੇਂ ਬੱਚਿਆਂ ਦਾ ਗੁਜ਼ਾਰਾ ਕਿਵੇਂ, ਮੰਨ ਕੇ ਚੱਲੋ ਜਦੋਂ ਬਾਰਿਸ਼ ਆਉਂਦੀ ਹੈ ਤੇ ਕਿਵੇਂ ਗੁਜ਼ਾਰਾ ਕਰਦੇ? ਜਾਂ ਵੇਖੋ ਤੁਹਾਡੀ ਰਸੋਈ ਵੀ ਡਿੱਗ ਚੁੱਕੀ ਹੈ ਜੀ।
ਗੱਲ ਇੱਦਾਂ ਵਾ ਕਿ ਮੀਂਹ ਬਰਸਾਤ ਬਹੁਤ ਆਉਂਦੀ, ਉਹਦੇ ਕਰਕੇ ਫਿਰ ਰਸੋਈ ਵੀ ਡਿੱਗ ਪਈ ਹੈ ਤੇ ਛੱਤ ਜਿਹੜੀ ਸਾਰੀ ਡਿੱਗ ਪਈ ਸੀ ਰਸੋਈ ਦੀ, ਤੇ ਕਮਰੇ ਵੀ ਛੱਤਾਂ ਵੇਖ ਲਓ, ਉਹ ਵੀ ਡਿੱਗਣ ਵਾਲੀਆਂ ਨੇ। ਤੇ ਮੈਂ ਬੇਰੁਜ਼ਗਾਰ ਬੰਦਾ ਵਾਂ ਤੇ ਦਿਹਾੜੀ ਡੱਪਾ ਕਰਕੇ ਖਾਂਦਾ ਵਾਂ, ਤੇ ਮੇਰੀ ਇੰਨੀ ਹੈ ਨਹੀਂ ਗੀ ਕਿ ਪਹੁੰਚ ਕੇ ਮੈਂ ਆਪਣਾ ਘਰ ਬਾਰ ਬਣਾ ਲਵਾਂ। ਤੇ ਗੱਲ ਇੱਦਾਂ ਵਾ ਕਿ ਮੈਂ ਜੋ ਵੀ ਕਰਦਾ ਵਾਂ, ਮੇਰੇ ਤਿੰਨ ਬੱਚੇ ਨੇ ਤੇ ਮੈਂ, ਦੋ ਅਸੀਂ ਹਾਂ, ਤੇ ਸਾਡਾ ਮੁਸ਼ਕਲ ਦੇ ਨਾਲ ਹੀ ਸਾਡਾ ਗੁਜ਼ਾਰਾ ਹੁੰਦਾ ਹੈ। ਤੇ ਇੰਨੀ ਹਿੰਮਤ ਨਹੀਂ ਹੈਗੀ ਕਿ ਹਾਂ ਬਈ ਮੈਂ ਸਿਰ 'ਤੇ ਛੱਤ ਪਾ ਲਵਾਂ। ਤੇ ਮੈਂ NRI ਵੀਰਾਂ ਨੂੰ ਇਹੋ ਬੇਨਤੀ ਕਰਦਾ ਵਾਂ ਕਿ ਮੇਰੀ ਥੋੜ੍ਹੀ ਥੋੜ੍ਹੀ ਕਰਕੇ ਸਹਾਇਤਾ ਕਰੋ।
ਬਿਲਕੁਲ। ਤੇ ਕੰਮ ਕਰਨ ਕਿੱਥੇ ਜਾਂਦੇ ਜੇ, ਕੀ ਕਾਹਦੇ ਤੇ ਜਾਂਦੇ? ਦੱਸਦੇ ਵੀ ਕਾਫੀ ਦੂਰ ਜਾਂਦੇ ਜੀ।
ਕੰਮ ਦੀ ਮੈਂ 10 ਕਿਲੋਮੀਟਰ ਦੂਰ ਜਾਂਦਾ ਵਾਂ, ਸਾਈਕਲ 'ਤੇ ਜਾਂਦਾ, ਸਾਈਕਲ 'ਤੇ ਹੀ ਆਉਂਦਾ ਵਾਂ।
ਬਿਲਕੁਲ ਜੀ, ਬਿਲਕੁਲ। ਤੇ ਕੀ ਹੋਣਾ ਚਾਹੀਦਾ ਹੁਣ, ਮੰਗ ਕੀ ਕਰਦੇ ਆ ਜੀ?
ਮੰਗ ਸਾਨੂੰ ਹੋਰ ਕਿਸੇ ਦੀ ਕੋਈ ਮੰਗ ਨਹੀਂ ਹੈਗੀ, ਸਾਡੀ ਇਹੋ ਮੰਗ ਹੈ ਕਿ ਸਾਡੀ ਥੋੜ੍ਹੀ ਜਿਹੀ ਸਹਾਇਤਾ ਕਰਨ ਕਿ ਜਿਹੜੀ ਅਸੀਂ ਸਿਰ 'ਤੇ ਛੱਤ ਪਾਉਣ ਜੋਗੇ ਹੋ ਜਾਈਏ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਬਾਕੀ ਦੂਸਰੇ ਬੱਚੇ, ਕਿੰਨੀ ਉਮਰ ਹੈ ਉਹਨਾਂ ਦੀ ਜੀ?
ਗੁੜੀਆ ਦੀ 14-15 ਸਾਲ ਦੀ ਉਮਰ ਹੈ ਜੀ, ਤੇ ਕਾਕੇ ਦੀ ਹੈਗੀ 13 ਸਾਲ।
ਠੀਕ ਹੈ ਜੀ।
ਹਾਂਜੀ। ਤੇ ਘਰ, ਕਮਰਿਆਂ ਦੀਆਂ ਤੇ ਬਾਥਰੂਮਾਂ ਦੀਆਂ ਸਾਰੀਆਂ ਕੰਧਾਂ ਪਾਟੀਆਂ ਪਈਆਂ ਸਨ।
ਬੁਰੇ ਹਾਲ ਹੋਏ ਪਏ ਆ ਜੀ।
ਹਾਂਜੀ, ਬਹੁਤ ਜ਼ਿਆਦਾ ਬੁਰੇ ਹਾਲ ਹੋਏ ਪਏ ਆ ਕਿ ਹੁਣ ਜੇ ਸਰਪੰਚਾਂ ਨੂੰ ਵੀ ਕਹਿੰਦੇ ਆ ਤੇ ਸਰਪੰਚ ਵੀ ਵਿਚਾਰੇ ਆਂਹਦੇ ਆ ਕਿ ਹੁਣ ਅਸੀਂ ਕੀ ਕਰ ਸਕਦੇ ਆ।
ਕੀਤੀ ਸਰਪੰਚ ਸਾਹਿਬ ਨਾਲ ਗੱਲ?
ਸਰਪੰਚ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਨੇ ਆਖਿਆ ਕਿ ਹਾਂ ਬਈ ਇਹ ਫਾਰਮ ਭਰੇ ਆ, ਅਜੇ ਤੱਕ ਉਹਨਾਂ ਦੇ ਫਾਰਮ ਦਾ ਕੋਈ ਹੈ ਨਹੀਂ ਹੈ ਕਿ ਕੋਈ ਪਤਾ ਨਹੀਂ ਹੈਗਾ।
ਰਿਜ਼ਲਟ ਨਹੀਂ। ਬਿਲਕੁਲ ਜੀ, ਬਿਲਕੁਲ।
ਇੰਨੀਆਂ ਸਰਕਾਰਾਂ ਆਈਆਂ ਨੇ, ਇੰਨਾ ਕੁਛ ਹੋਇਆ ਵਾ, ਪਰ ਅਜੇ ਤੱਕ ਕਿਸੇ ਸਰਕਾਰ ਨੇ ਸਾਡਾ ਸੋਚਿਆ ਨਹੀਂ ਆ।
ਠੀਕ ਹੈ ਜੀ।
NRI ਵੀਰਾਂ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਸਾਡੀ ਸਹਾਇਤਾ ਕਰੋ। ਤੁਹਾਡੇ ਅਗਾੜੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਸਾਡੀ ਸਹਾਇਤਾ ਕਰੋ।
ਬਾਕੀ ਜੇ ਕਿਸੇ ਵੀਰ ਨੇ ਘਰ ਆਣ ਕੇ ਤਾਂ ਇਹ ਪਹੁੰਚਣਾ ਹੋਵੇ, ਕਿਸੇ ਨੇ ਮਦਦ ਕਰਨੀ ਹੋਵੇ ਜਾਂ ਕੋਈ ਮਿਲਣਾ ਜਾਣ ਕੇ ਦੇਖਣਾ ਹੋਵੇ, ਤੇ ਫੋਨ ਨੰਬਰ ਕੀ ਹੈ ਜੀ?
ਮੇਰੇ ਘਰ ਦੇ ਵਿੱਚ ਜਿਹਨੇ ਵੀ ਆਉਣਾ ਆ ਸਕਦਾ ਹੈ, ਵੇਖ ਸਕਦਾ ਹੈ। ਫੋਨ ਨੰਬਰ ਮੇਰਾ ਹੈਗਾ ਜੀ 6280326795।
ਦੁਬਾਰਾ ਫਿਰ ਦੱਸ ਦਿਓ ਜੀ।
ਮੇਰਾ ਫੋਨ ਨੰਬਰ ਹੈਗਾ ਜੀ 6280326795।
ਇਹ ਨੰਬਰ ਹੈ ਜੀ। ਤੇ ਭੈਣ ਜੀ, ਹਾਂਜੀ, ਵੇਖੋ ਬੜੇ ਬੁਰੇ ਹਾਲ ਪਏ, ਕੀ ਕਹਿਣਾ ਚਾਹੁੰਦੇ? ਵੇਖੋ ਬੜੀ ਦੂਰ ਵੀਰ ਦੱਸਦੇ ਕਮਾਉਣ ਜਾਂਦੇ ਆ ਜੀ।
ਹਾਂਜੀ।
ਤੇ ਬੱਚੇ ਵੀ ਦੱਸਦੇ ਵੀ ਧੀਆਂ ਵੀ ਮੁਟਿਆਰਾਂ ਹੋ ਗਈਆਂ, ਬਾਥਰੂਮਾਂ ਵੀ ਤੁਹਾਡੇ ਦੇਖੇ ਬੜੇ ਬੁਰੇ ਹਾਲ ਹੈ ਜੀ। ਤੇ ਕਿਵੇਂ ਗੁਜ਼ਾਰਾ ਚੱਲਦਾ?
ਗੁਜ਼ਾਰਾ ਵੀਰ ਜੀ ਦੇਖੋ ਇਦਾਂ ਹੀ ਹੁੰਦਾ ਵਾ ਤੇ ਵੇਖਿਆ ਹੀ ਹੈ।
ਨਾਲ ਆ ਜਾਓ ਬੱਚੇ।
ਤੇ ਗੁੜੀਆ ਵੀ।
ਅੱਛਾ ਜੀ।
ਹਾਂਜੀ, ਤੇ ਉਹ ਕਹਿੰਦੇ ਆ ਕਿ ਵੀ ਹੁਣ ਅਸੀਂ ਇਹੋ ਚਾਹੁੰਦੇ ਆ ਕਿ ਵੀ ਸਾਡੀ ਥੋੜ੍ਹੀ ਮਦਦ ਕਰ ਦੇਣ ਵੀ ਅਸੀਂ ਆਪਣੇ ਛੱਤ ਪਾ ਲਈਏ, ਕਿਉਂਕਿ ਸਾਡੇ ਬੱਚੇ ਹੁਣ ਜਵਾਨ ਹੋਏ ਦੇ ਆ ਤੇ ਸਾਡੇ ਬਾਥਰੂਮ ਵੀ ਡਿੱਗਣ ਵਾਲੇ ਆ, ਸਾਡੇ ਆਹ ਕੰਧਾਂ ਸਾਰੀਆਂ ਪਾਟੀਆਂ ਪਈਆਂ ਵਾ, ਕਿਹੜੇ ਵੇਲੇ ਡਿੱਗ ਪੈਣਾ ਪਤਾ ਨਹੀਂ ਲੱਗਦਾ। ਬਾਰਿਸ਼ਾਂ ਕਰਕੇ ਛੱਤਾਂ ਵੀ ਸਾਰੀਆਂ ਚੋਂਦੀਆਂ, ਜੀਅ ਨਹੀਂ ਕਰਦਾ ਅੰਦਰ ਬੱਚਿਆਂ ਨੂੰ ਪਾਉਣ ਨੂੰ। ਅਸੀਂ ਕਈ ਵਾਰੀ ਤੇ ਗੁਆਂਢੀਆਂ ਘਰੇ ਜਾ ਕੇ ਸੋਈਦਾ ਵਾ, ਜਦੋਂ ਸਾਰੇ ਛੱਤ ਚੋਂਦੀ ਏ ਤੇ ਡਰ ਲੱਗਦਾ ਵਾ। ਬਸ ਇਹੋ ਹੀ ਅਸੀਂ ਕਹਿੰਦੇ ਆ ਕਿ ਵੀ ਸਾਡੇ ਮਕਾਨ ਖੜ੍ਹਾ ਹੋ ਜਾਏ ਥੋੜ੍ਹਾ।
ਬਿਲਕੁਲ ਜੀ, ਬਿਲਕੁਲ। ਤੇ ਕਮਾਉਣ ਵਾਲੇ ਵੀ ਇਹੋ ਇਕੱਲੇ ਆ ਭਾਜੀ ਹੋਣੀ?
ਹਾਂਜੀ, ਇਹ ਕਮਾਉਣ ਵਾਲੇ ਇਕੱਲੇ ਇਹੋ ਹੀ ਆ। ਦੂਰ ਜਾਂਦੇ ਆ, ਸਾਈਕਲ ਤੇ ਆਉਂਦੇ ਜਾਂਦੇ ਆ। ਹੁਣ ਕਈ ਵਾਰੀ ਰਾਤ ਵੀ ਜਾਂਦੇ ਆ, ਦਿਨੇ ਵੀ ਜਾਂਦੇ ਆ, ਰਾਤ ਵੀ ਜਾਂਦੇ ਆ, ਰਾਤ ਲਾ ਕੇ ਆਉਂਦੇ ਆ ਸਵੇਰੇ।
ਵੀ ਬੜਾ ਮੁਸ਼ਕਲ ਹੋਇਆ ਪਿਆ।
ਹਾਂਜੀ, ਬਹੁਤ ਮੁਸ਼ਕਲ ਹੋਇਆ ਪਿਆ ਜੀ।
ਬਿਲਕੁਲ ਜੀ, ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਕਿਸੇ ਵੀ ਵੀਰ ਨੇ ਸੰਪਰਕ ਕਰਨਾ ਬਾਈ ਜੀ, ਫੋਨ ਨੰਬਰ ਉੱਤੇ ਆਪਾਂ ਮੈਂਸ਼ਨ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਉੱਪਰ ਚੱਲ ਰਿਹਾ ਸਕਰੀਨ ਦੇ, ਜਦੋਂ ਮਰਜ਼ੀ ਕਾਲ ਕਰੋ। ਬਾਕੀ ਸਕੈਨਰ ਦਿੱਤਾ ਹੋਇਆ, ਬਾਕੀ ਸਕੈਨਰ ਦੇ ਉੱਤੇ ਵੀ ਤੁਸੀਂ ਜੋ ਵੀ ਕਰਨਾ ਹੋਵੇ ਸਹਿਯੋਗ ਤੁਸੀਂ ਵੀਰ ਜੀ ਭਾਵੇਂ ਥੋੜ੍ਹਾ ਥੋੜ੍ਹਾ ਵੀ ਸਹਿਯੋਗ ਪਾਓ ਤੇ ਬਾਈ ਜੀ ਇਸ ਪਰਿਵਾਰ ਦੀ ਮਦਦ ਹੋ ਸਕਦੀ ਹੈ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਇਸ ਪਰਿਵਾਰ ਦੀ ਮਦਦ ਹੋ ਸਕੇ ਜੀ।